ਮੋਬਾਈਲ ਅੱਜ ਆਪਣੇ ਆਪ 'ਚ ਇੱਕ ਵੱਡੀ ਬਿਮਾਰੀ ਬਣੀ ਜਾਂਦਾ ਤੇ ਯੁਵੀ ਵੀ ਮੋਬਾਈਲ ਦਾ ਅਡਿਕਟਡ ਸੀਗਾ, ਐਡਿਕਸ਼ਨ ਸੀ ਇਹਨੂੰ ਮੋਬਾਈਲ ਦੀ। ਸਾਰਾ ਦਿਨ ਮੋਬਾਈਲ ਦੇਖਣਾ, ਪੜ੍ਹਾਈ ਲਿਖਾਈ ਵੀ ਛੱਡਤੀ ਸੀ, ਅੰਦਰ ਹੀ ਰਹਿੰਦਾ ਸੀ, ਨਹਾਉਣਾ ਧੋਣਾ ਵੀ ਛੱਡਤਾ ਸੀ, ਕੇਸ ਵਾਹੁਣੇ ਵੀ ਛੱਡਤੇ ਸੀ, ਜਟਾਂ ਬਣ ਗਈਆਂ ਸਿਰ 'ਚ ਵੀ। ਆਪਣੇ ਬੱਚੇ ਨੂੰ ਜਿਹੜੀ ਹਾਲਤ 'ਚ ਲੈ ਕੇ ਆਈ ਸੀ, ਇਦਾਂ ਦੇ ਹਾਲਾਤ ਕਿਸੇ ਦੇ ਬੱਚੇ ਨਾਲ ਨਾ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਇਹ ਅੱਜ ਮਾਂ ਪੁੱਤ ਖੜੇ ਨੇ ਦੋਨੋਂ, ਸ਼ਾਇਦ ਦੇਖ ਕੇ ਤੁਸੀਂ ਦੋਨਾਂ ਨੂੰ ਨਾ ਪਹਿਚਾਣ ਪਾਵੋ। ਜਿਹੜੀਆਂ ਤਸਵੀਰਾਂ ਤੁਹਾਨੂੰ ਦਿਖਾਈਆਂ ਪਹਿਲਾਂ ਮੂਹਰੇ, ਇਹ ਉਹੀ ਭੈਣ ਆ ਜਿੱਦਣ ਆਈ ਸੀ। ਇਹਦਾ ਵੀ ਵਿਚਾਰੀ ਦਾ ਚਿਹਰਾ ਮੋਹਰਾ ਲਟਕਿਆ ਪਿਆ ਸੀ, ਬੁਰੇ ਹਾਲ ਸੀ ਤੇ ਪੁੱਤ ਦੇ ਤਾਂ ਹਾਲਾਤ ਕੀ ਸੀ ਉਹ ਤੁਸੀਂ ਦੇਖੇ ਹੀ ਆ। ਮੋਬਾਈਲ ਅੱਜ ਆਪਣੇ ਆਪ 'ਚ ਇੱਕ ਵੱਡੀ ਬਿਮਾਰੀ ਬਣੀ ਜਾਂਦਾ। ਅੱਜ ਜਿਵੇਂ ਚਿੱਟੇ ਨੂੰ ਛਡਾਉਣ ਵਾਸਤੇ ਸੈਂਟਰ ਖੁੱਲ੍ਹੇ ਆ, ਐਦਾਂ ਆਉਣ ਵਾਲੇ ਸਮੇਂ 'ਚ ਮੋਬਾਈਲ ਨੂੰ ਛਡਾਉਣ ਵਾਸਤੇ ਵੀ ਸੈਂਟਰ ਖੁੱਲ੍ਹਣੇ ਪੈਣੇ ਆ। ਜਿਸ ਤਰੀਕੇ ਨਾਲ ਸਾਡੇ ਬੱਚੇ, ਬੱਚੀਆਂ, ਸਾਡੇ ਵੱਡੇ ਸਿਆਣੇ ਬਿਆਣੇ ਵੀ, ਬਜ਼ੁਰਗ ਵੀ ਮੋਬਾਈਲ ਦੇ ਨਾਲ ਐਂ ਜੁੜੇ ਹੀ ਰਹਿੰਦੇ ਆ, ਐਂ ਹੀ ਕਰੀ ਜਾਂਦੇ ਆ, ਬਸ ਐਂ ਐਂ ਐਂ। ਤੇ ਯੁਵੀ ਵੀ ਮੋਬਾਈਲ ਦਾ ਅਡਿਕਟਡ ਸੀਗਾ, ਐਡਿਕਸ਼ਨ ਸੀ ਇਹਨੂੰ ਮੋਬਾਈਲ ਦੀ। ਸਾਰਾ ਦਿਨ ਮੋਬਾਈਲ ਦੇਖਣਾ, ਪੜ੍ਹਾਈ ਲਿਖਾਈ ਵੀ ਛੱਡਤੀ ਸੀ, ਅੰਦਰ ਹੀ ਰਹਿੰਦਾ ਸੀ, ਨਹਾਉਣਾ ਧੋਣਾ ਵੀ ਛੱਡਤਾ ਸੀ, ਕੇਸ ਵਾਹੁਣੇ ਵੀ ਛੱਡਤੇ ਸੀ, ਜਟਾਂ ਬਣ ਗਈਆਂ ਸਿਰ 'ਚ ਵੀ। ਦਿੱਲੀ ਗੁਰੂ ਨਾਨਕ ਨਗਰ ਰਹਿੰਦੇ ਸੀ ਪਰਿਵਾਰ, ਤੇ ਭੈਣ ਕੰਮ ਕਰਦੀ ਸੀ, ਆਪਣਾ ਪਰਿਵਾਰ ਪਾਲਦੀ ਸੀ। ਇੱਕੋ ਇੱਕ ਪੁੱਤ ਆ, ਬੜੀਆਂ ਉਮੀਦਾਂ ਸੀ ਭੈਣ ਨੂੰ। ਭੈਣੇ, ਕਿੰਨੇ ਬੱਚੇ ਆ ਤੁਹਾਡੇ?
ਇੱਕੋ ਹੀ ਹੈ। ਪਹਿਲੇ ਬੇਟਾ ਸੀ, ਉਹ ਐਕਸਪਾਇਰ ਹੋ ਗਿਆ 9 ਦਿਨ ਦਾ ਹੋ ਕੇ।
ਇੱਕੋ ਹੀ ਬੇਟਾ,
ਫਿਰ ਬੇਟੀ, ਬੇਟੀ ਵੀ ਮੈਂਟਲੀ, ਇਹਦੇ ਦਾਦਾ ਜੀ ਵੀ ਮੈਂਟਲ, ਇਹਦੇ ਚਾਚਾ ਵੀ। ਅੱਗੋਂ ਇਹਦੇ ਪਾਪਾ ਨੂੰ ਹੈ ਪ੍ਰੋਬਲਮ, ਪਰ ਥੋੜ੍ਹੀ ਘੱਟ ਹੈ।
ਯਾਨੀ ਕਿ ਬਲੱਡ ਦੇ ਵਿੱਚ ਹੀ ਸਮੱਸਿਆ ਸੀਗੀ। ਤੇ ਇਹੀ ਇੱਕ ਸੀਗਾ ਜਿਹੜਾ ਪੜ੍ਹਾਈ 'ਚ ਵੀ ਬਹੁਤ ਹੁਸ਼ਿਆਰ ਸੀ, ਫਿਜ਼ੀਕਲੀ ਵੀ ਫਿੱਟ ਸੀ, ਸਭ ਕੁਝ ਸਹੀ ਸੀ, ਪਰ ਇਹ ਮੋਬਾਈਲ ਦੀ ਦੁਨੀਆ 'ਚ ਐਸਾ ਚਲਾ ਗਿਆ, ਆਪਣੀ ਸੋਝੀ ਖੋ ਬੈਠਾ। ਗੇਮ ਖੇਡਣੀ, ਸਾਰਾ ਦਿਨ ਗੇਮ ਖੇਡੀ ਜਾਣੀ, ਸਾਰਾ ਸਾਰਾ ਦਿਨ, ਕਈ ਕਈ ਮਹੀਨੇ, ਮਤਲਬ ਆਪਣੀ ਪੜ੍ਹਾਈ ਲਿਖਾਈ, ਆਪਣੇ ਕਿਸੇ ਦੀ ਵੀ ਸੋਝੀ ਨਹੀਂ ਸੀ। ਤੇ ਅੱਜ ਸਾਡਾ ਯੁਵੀ ਸਾਡੇ ਕੋਲ ਆਏ ਨੂੰ ਕਿੰਨੋਂ ਆਏ ਸੀ ਪਹਿਲੀ ਵਾਰੀ ਭੈਣ ਤੁਸੀਂ?
11 ਫਰਵਰੀ ਨੂੰ।
11 ਫਰਵਰੀ ਨੂੰ ਆਏ ਸੀ। ਮੰਨ ਲਓ ਜਨਵਰੀ, ਫਰਵਰੀ, ਮਾਰਚ, ਮੰਨ ਲਓ ਕਰੀਬ 6 ਮਹੀਨੇ ਹੋ ਗਏ ਇਹਨਾਂ ਨੂੰ ਸਾਡੇ ਕੋਲ ਆਇਆਂ ਨੂੰ। ਤੇ 6 ਮਹੀਨਿਆਂ ਤੋਂ ਯੁਵੀ ਹੁਣ ਪਿਛਲੇ 5-4 ਮਹੀਨਿਆਂ ਤੋਂ ਸਕੂਲੇ ਜਾਂਦਾ ਹੈ, ਪੜ੍ਹਨ ਲੱਗ ਗਿਆ। ਯਾਨੀ ਕਿ ਮਹੀਨੇ ਕੁ 'ਚ ਹੀ ਠੀਕ ਹੋ ਗਿਆ ਸੀ ਯੁਵੀ, ਮਹੀਨੇ ਸਵਾ ਮਹੀਨੇ 'ਚ। ਗਰਾਊਂਡ ਜਾਂਦਾ, ਖੇਡਾਂ 'ਚ ਵੀ ਪੂਰਾ ਵਧੀਆ ਪਾਰਟੀਸਪੇਟ ਕਰਦਾ। ਔਰ ਸਕੂਲੇ ਕਿਹੜੀ ਕਲਾਸ 'ਚ ਹੁਣ ਯੁਵੀ ਇੱਥੇ? 9ਵੀਂ ਕਲਾਸ ਦਾ ਵਿਦਿਆਰਥੀ ਹੈ ਇੱਥੇ ਸਾਡੇ ਹੁਣ ਇਹ। ਤੇ ਸਭ ਤੋਂ ਵੱਡੀ ਗੱਲ ਆ, ਗੁਰੂ ਦਾ ਸਿੱਖ ਆ, ਅੰਮ੍ਰਿਤ ਛਕਿਆ ਹੋਇਆ, ਗਾਤਰਾ ਪਾਇਆ ਹੋਇਆ ਯੁਵੀ ਦੇ। ਤੇ ਪੜ੍ਹਿਆ ਲਿਖਿਆ ਹੋਇਆ ਨੌਜਵਾਨ, ਚੰਗੇ ਪਰਿਵਾਰ ਦਾ ਸੀ, ਪਰ ਅੱਜ ਮੋਬਾਈਲ ਦਾ ਯੁੱਗ ਆ ਭਾਈ, ਆਪਣੇ ਬੱਚਿਆਂ ਨੂੰ ਬਚਾ ਲਓ ਜੇ ਬਚਾ ਹੋ। ਤੇ ਆ ਭੈਣ ਜਿੱਦਣ ਇੱਥੇ ਲੈ ਕੇ ਆਈ ਸੀ, ਰੋਂਦੀ ਝੱਲੀ ਨਹੀਂ ਸੀ ਜਾਂਦੀ। ਭੈਣ ਆਪਣੇ ਬੱਚੇ ਨੂੰ ਜਿਹੜੀ ਹਾਲਤ 'ਚ ਲੈ ਕੇ ਆਈ ਸੀ, ਇਦਾਂ ਦੇ ਹਾਲਾਤ ਕਿਸੇ ਦੇ ਬੱਚੇ ਨਾਲ ਨਾ ਹੋਣ। ਕਰਿਓ ਅਰਦਾਸ ਬੇਨਤੀ ਵੀ ਯੁਵੀ ਦੇ ਆਉਣ ਵਾਲੇ ਜੀਵਨ ਵਾਸਤੇ ਵੀ। ਅੱਜ ਭੈਣ ਮਿਲਣ ਆਈ ਹੈ, ਕਿਉਂਕਿ ਭੈਣ ਨੂੰ ਅਸੀਂ ਥੋੜੇ ਟਾਈਮ ਬਾਅਦ ਹੀ ਭੇਜਤਾ ਸੀ। ਜਦੋਂ ਯੁਵੀ ਕਹਿੰਦਾ ਮੈਂ ਪੜ੍ਹਨ ਲੱਗਣਾ, ਮੈਂ ਕਿਹਾ ਭੈਣੇ ਫਿਰ ਤੂੰ ਜਾ ਘਰੇ, ਯੁਵੀ ਇੱਥੇ ਪੜ੍ਹੂਗਾ ਸਾਡੇ ਕੋਲੇ। ਤੇ ਭੈਣ ਅੱਜ ਮਿਲਣ ਆਈ ਸੀ, ਰੱਖੜੀਆਂ ਤੇ ਵੀ ਆਈ ਸੀ, ਰੱਖੜੀ ਵੀ ਬੰਨ੍ਹ ਕੇ ਗਈ ਆ। ਤੇ ਆਪਦੇ ਪਿੱਛੇ ਪਰਿਵਾਰ ਵੀ ਦੇਖਣਾ, ਜਿਵੇਂ ਦੱਸਦੇ ਆ ਪਰਿਵਾਰ 'ਚ ਦੂਸਰੇ ਮੈਂਬਰ ਵੀ ਠੀਕ ਨਹੀਂ ਹੈਗੇ, ਕਿਉਂਕਿ ਬਲੱਡ 'ਚ ਸਮੱਸਿਆ ਸੀ। ਪਰ ਇਸ ਘਰ ਦਾ ਚਿਰਾਗ ਆ ਜਿਹੜਾ ਯੁਵੀ ਆ, ਯੁਵਰਾਜ ਸਿੰਘ ਇਹਦਾ ਨਾਮ ਆ। ਤੇ ਯੁਵਰਾਜ ਸਿੰਘ ਪੜ੍ਹ ਲਿਖ ਕੇ ਆਪਣੇ ਪਰਿਵਾਰ ਦੀ ਜ਼ਿੰਮੇਵਾਰੀ ਚੱਕ ਸਕੇ, ਉਹਦੇ ਲਈ ਅਰਦਾਸ ਕਰਿਓ। waheguru ਜੀ ਕਾ ਖਾਲਸਾ।